ਸਤਿ ਸ੍ਰੀ ਅਕਾਲ ਜੀ, ਮੈਂ ਸਤਵੰਤ ਸਿੰਘ ਸੰਧੂ। ਅੱਜ ਅਸੀਂ ਪਹੁੰਚੇ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੀ ਤਹਿਸੀਲ ਗੁਰੂ ਹਰਸਹਾਏ ਦੇ ਪਿੰਡ ਖੈਰੇ ਕੇ ਉਤਾੜ। ਉਸ ਦੇ ਵਿੱਚ ਸਾਡੇ ਕਿਸਾਨ ਫਾਰਮਰ ਨੇ ਜਗਰਾਜ ਸਿੰਘ ਜੀ ਸਾਡੇ ਨਾਲ, ਉਹਨਾਂ ਦੇ ਲਗਭਗ 4.5 ਏਕੜ ਸਪਰੇਅ ਕੀਤੀ ਗਈ ਹੈ, ਡੈਮੋ ਦਿੱਤਾ ਗਿਆ। ਆਓ, ਇੱਥੇ ਹੋਰ ਵੀ ਪਿੰਡ ਦੇ ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਡਰੋਨ ਦੇ ਰਾਹੀਂ ਇੱਥੇ ਸਪਰੇਅ ਕੀਤੀ ਗਈ ਹੈ, ਉਹਨਾਂ ਨੂੰ ਕਿੱਦਾਂ ਦਾ ਲੱਗਿਆ ਵਾ ਔਰ ਇਹ ਟੈਕਨੋਲੋਜੀ ਕਿਵੇਂ ਆਉਣ ਵਾਲੇ ਸਮੇਂ ਲਈ ਆਪਾਂ ਨੂੰ ਜਿਹੜਾ ਹੈ ਕਿਵੇਂ ਲਾਹੇਵੰਦ ਹੋ ਸਕਦੀ ਹੈ। ਸੋ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜਗਰਾਜ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਏਕੜ ਸਪਰੇਅ ਹੋ ਗਈ ਜੀ ਆਪਣੀ?
ਆਪਣੀ 4.5 ਏਕੜ ਹੋ ਗਈ ਵੀਰ ਜੀ।
4.5 ਏਕੜ ਹੈ ਜੀ।
ਹਾਂਜੀ ਸਰ।
ਇਹ ਲਗਭਗ ਬਾਸਮਤੀ ਸੀਗੇ ਮੁੱਛਲ ਹੈ ਜੀ ਇਹ?
ਹਾਂ, 1401 ਬਾਸਮਤੀ ਮੁੱਛਲ ਚ ਆਉਂਦਾ ਜੀ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਲੱਗਿਆ ਜੀ ਤੁਹਾਨੂੰ ਸਪਰੇਅ ਦਾ ਇਹਦਾ ਡਰੋਨ?
ਇਹ ਸਾਨੂੰ ਜੀ ਬਹੁਤ ਵਧੀਆ ਇਹਦਾ ਰਿਜ਼ਲਟ ਮਿਲਿਆ ਹੈ ਤੇ ਸਭ ਤੋਂ ਵੱਡੀ ਦਾ ਇਹਦੇ 'ਚ ਇਹੋ ਚੀਜ਼ ਹੈ ਵੀ ਇੱਕ ਸਮੇਂ ਦੀ ਬੱਚਤ ਹੈ।
ਠੀਕ ਹੈ।
ਦੂਜਾ ਨੰਬਰ, ਜੋ ਕਿਸਾਨ ਟੈਂਕੀਆਂ ਨਾਲ ਸਪਰੇਵਾਂ ਕਰਦੇ ਨੇ, ਉਹਨਾਂ ਨਾਲ ਪਾਲੇ ਰਹਿ ਜਾਂਦੇ ਨੇ।
ਠੀਕ ਹੈ ਜੀ।
ਤਾਂ ਜਾਂ ਉੱਤੇ ਜਦੋਂ ਝੋਨਾ ਲੰਘਦੇ ਨੇ, ਮਿੱਧਿਆ ਜਾਂਦਾ, ਲੀਹਾਂ ਪੈ ਜਾਂਦੀਆਂ। ਅੱਜ ਕੱਲ੍ਹ ਖਾਸ ਕਰਕੇ ਮੇਨ ਲੀਹਾਂ ਦੀ ਹੈ। ਤਾਂ ਇਸ ਨਾਲ ਬਿਲਕੁਲ ਸਫਾਈ ਨਾਲ ਤੇ ਇੱਕ ਸਾਰ ਸਪਰੇਅ ਹੁੰਦੀ ਏ। ਮੇਰਾ ਖੁਦ ਦਾ ਆਪਦਾ ਇੱਕ ਬੂਮ ਸਪਰੇਅ ਆ, ਮੈਂ ਉਸ ਨੂੰ ਘਰੇ ਠੱਲ ਕੇ ਅੱਜ ਇਹ ਗਾਂਹ ਵਧੂ ਕਿਸਾਨ ਜਸਵੰਤ ਸਿੰਘ ਜੀ ਸਾਡੇ ਪਿੰਡ ਆਏ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਅਸੀਂ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਪੂਰਾ ਕਾਮਯਾਬ ਕੀਤਾ ਜਾਵੇਗਾ। ਤੇ ਜਿਹੜੀ ਨਵੀਂ ਟੈਕਨੋਲੋਜੀ ਆਈ ਏ, ਇਹਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ।
ਜਿਵੇਂ ਕਿਸਾਨ ਫਾਰਮਰ ਨੇ ਸਾਡੇ ਨੇ ਦੱਸਿਆ ਕਿ ਇਹਨਾਂ ਦੇ ਕੋਲ ਆਪਣਾ ਬੂਮ ਹੈ। ਇਹ ਕਿੰਨੇ ਚਿਰ ਹੋ ਗਿਆ ਜੀ ਆਪਣੇ ਬੂਮ ਲੈਣ ਨੂੰ?
ਆਪਾਂ 2025 'ਚ ਲਿਆ ਸੀ।
ਇਹਨਾਂ ਕੋਲੇ 2025 ਦੇ ਵਿੱਚ ਆਪਣਾ ਬੂਮ ਹੈ। ਪਰ ਜੇ ਆਪਾਂ ਗੱਲ ਕਰੀਏ ਵੀ ਬੂਮ ਜਿਹੜੀ ਛੋਟੀ ਫਸਲ ਤੇ ਤਾਂ ਕਾਮਯਾਬ ਹੈ, ਜਿੱਦਾਂ ਹੁਣ ਇਹ ਪੱਕੀ ਫਸਲ ਆ ਤੇ ਵੱਡੀ ਫਸਲ ਵੀ ਹੈ ਤੇ ਜਾਂ ਡਿੱਗਿਆ ਹੋਇਆ ਝੋਨਾ ਜਾਂ ਬਾਸਮਤੀ, ਉਹਦੇ ਤੇ ਨਹੀਂ ਉਹ ਕਾਮਯਾਬ ਹੈਗਾ?
ਨਹੀਂ ਸਰ, ਉਹਦੇ 'ਚ ਨਹੀਂ ਕਾਮਯਾਬ। ਡਿੱਗੇ ਦਾ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ। ਤਾਂ ਹੁਣ ਵੀ ਉਸ ਟਾਇਰ ਨਾਲ ਚੱਲਣ ਨਾਲ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਕਿਉਂਕਿ ਇਸ ਚੀਜ਼ ਨਾਲ ਨੁਕਸਾਨ ਹੈ ਨਹੀਂ, 0% ਨੁਕਸਾਨ ਹੈ।
ਬਿਲਕੁਲ ਜੀ। ਤੇ ਸਪਰੇਅ ਤੁਹਾਨੂੰ ਕਿਵੇਂ ਲੱਗੀ ਜਦੋਂ ਇਹਦੇ ਨਾਲ ਆਪਾਂ ਸਪਰੇਅ ਦਾ ਛਿੜਕਾਅ ਕਰ ਰਹੇ ਸੀ?
ਹਾਂ ਹਾਂ, ਬਹੁਤ ਵਧੀਆ ਆਇਆ। ਖਾਸ ਕਰਕੇ ਮੈਨੂੰ ਤਾਂ ਇਹਦੀ ਇਹ ਚੀਜ਼ ਚੰਗੀ ਲੱਗੀ, ਜਿਹੜੀ ਹਵਾ ਦਾ ਉੱਤੋਂ ਪ੍ਰੈਸ਼ਰ ਪੈਂਦਾ, ਉਹ ਬੂਟੇ ਨੂੰ ਇੱਕ ਹਿਲਾ ਦਿੰਦਾ ਤਾਂ ਦਵਾਈ ਉਹਦੇ ਪੂਰੇ ਥੱਲੇ ਤੱਕ, ਮੁੱਢਾਂ ਤੱਕ ਚਲੀ ਜਾਂਦੀ।
ਕਈ ਕਿਸਾਨਾਂ ਦੇ ਮਨ ਦੇ ਵਿੱਚ ਇੱਕ ਡਾਊਟ ਜਾਂ ਸ਼ੱਕ ਜਿਹਾ ਵੀ ਆਪਾਂ 100-100 ਲੀਟਰ ਪਾਣੀ ਲਾਉਣੇ ਆ ਤੇ 11 10 11 ਲੀਟਰ ਪਾਣੀ ਦੇ ਨਾਲ ਸਪਰੇਅ ਕਿਵੇਂ ਕਿੱਲੇ ਦੇ ਕਰਦੇ। ਤੁਹਾਡੇ ਅੱਜ ਲਾਈਵ ਡੈਮੋ ਦਿੱਤਾ ਤੁਹਾਨੂੰ, ਤੁਹਾਨੂੰ ਕਿਵੇਂ ਲੱਗਿਆ ਵੀ ਵਾਕਈ ਇੱਕ ਪਾਸੇ 100 ਲੀਟਰ ਪਾਣੀ ਡੋਲਣਾ ਔਰ ਇੱਕ ਪਾਸੇ ਜਿਹੜੀ ਆ 10 ਲੀਟਰ ਦੀ ਫੋਗ ਬਣਾ ਕੇ ਪਾਉਣ ਦੇ ਨਾਲ ਤੁਹਾਨੂੰ ਲੱਗਿਆ ਕੋਈ ਆਪਸ ਦੇ ਵਿੱਚ ਫਰਕ?
ਹਾਂ ਬਿਲਕੁਲ, ਇਹ ਚੀਜ਼ ਦਾ ਸਾਨੂੰ ਇਸ ਚੀਜ਼ ਦਾ ਵਾਧਾ ਜ਼ਿਆਦਾ ਮਿਲਿਆ ਹੈ। ਕਾਰਨ ਪਤਾ ਕੀ ਹੈ, ਪਾਣੀ ਜਿੰਨਾ ਮਰਜ਼ੀ ਲਾ ਲਓ, ਅਸਰ ਦਵਾਈ ਨੇ ਕਰਨਾ ਹੈ।
ਠੀਕ ਹੈ। ਹਾਂ, ਬਿਲਕੁਲ ਸਹੀ ਗੱਲ ਹੈ।
ਅਸਰ ਦਵਾਈ ਨੇ ਕਰਨਾ। ਜੇਕਰ ਆਪਾਂ ਦਵਾਈ ਮਾੜੀ ਪਾ ਲਈ ਜਾਂ ਕੁਛ ਵੀ ਪਾ ਲਈ, ਉਹਦੇ 'ਚ ਕੋਈ ਅਸਰ ਇਹੋ ਜਿਹਾ ਨਹੀਂ ਮਿਲੇਗਾ। ਜਿਹੜਾ ਕਹਿਣ ਦਾ ਭਾਵ ਕੀ ਹੈ, ਜਿੱਥੇ ਜਿੰਨੀ ਵੀ ਦਵਾਈ ਇਹਦੀ ਜਾਣੀ ਹੈ, ਸਾਰੀ ਮੁੱਢ ਦੇ ਵਿੱਚ ਜਾਣੀ ਹੈ, ਹਵਾ ਦੇ ਪ੍ਰੈਸ਼ਰ ਨਾਲ ਜਾਣੀ ਹੈ, ਬੂਟੇ ਨੂੰ ਸਾਰੇ ਨੇ ਹਿੱਲ ਜਾਣਾ, ਚਾਰਾਂ ਪਾਸੋਂ ਬੂਟੇ ਨੂੰ ਦਵਾਈ ਲੱਗ ਜਾਣੀ, ਕਿਉਂਕਿ ਫੋਗ ਰਾਹੀਂ ਦਵਾਈ ਥੱਲੇ ਦਿੰਦਾ ਹੈ। ਮੈਂ ਬਕਾਇਦਾ ਕਣੀ ਨਹੀਂ ਸੁੱਟਦਾ, ਪਾਣੀ ਨਹੀਂ ਸੁੱਟਦਾ, ਬੂੰਦਾਂ ਵਾਲੀ ਨਹੀਂ ਸੁੱਟਦਾ ਇਹ।
ਕਿਉਂਕਿ ਤੁਹਾਡੇ ਕੋਲੇ ਬੂਮ ਵੀ ਹੈ, ਤੁਹਾਨੂੰ ਉਹਦਾ ਵੀ ਤਜਰਬਾ ਹੈ ਔਰ ਇਹਦਾ ਵੀ ਤੁਸੀਂ ਵੇਖਿਆ, ਕਿਉਂਕਿ ਬੂਮ ਵੀ ਚਲੋ ਪ੍ਰੈਸ਼ਰ ਨਾਲ ਦਵਾਈ ਪਾਉਂਦਾ, ਪਰ ਉਹਦੇ ਇਹ ਆ ਵੀ ਉਹ ਛੋਟੀ ਫਸਲ 'ਚ ਕਾਮਯਾਬ ਆ, ਵੱਡੀ ਫਸਲ 'ਚ ਜਾਂ ਹੁਣ ਗੰਨੇ ਦੇ ਵਿੱਚ ਗੱਲ ਕਰੀਏ ਜਾਂ ਮੱਕੀ ਦੇ ਉੱਪਰ ਗੱਲ ਕਰੀਏ ਤਾਂ ਉਹ ਨਹੀਂ ਕਾਮਯਾਬ।
ਹਾਂ, ਨਹੀਂ ਸਰ, ਅੱਜ ਕੱਲ੍ਹ ਹੁਣ ਸਾਡੇ ਲਾਗੇ ਆ ਕਿ ਮੈਂ ਸਪਰੇਆਂ ਕਰਦਾ, ਪਰ ਅੱਜ ਕੱਲ੍ਹ ਆ ਕੇ ਤਾਂ ਉਹ ਬੂਮ ਦਾ ਬਹੁਤ ਜ਼ਿਆਦਾ ਹੀ ਨੁਕਸਾਨ ਹੈ। ਹੁਣ ਅਸੀਂ ਆਪ ਲੋਕਾਂ ਨੂੰ ਕਹਿ ਰਹੇ ਹਾਂ ਵੀ ਸਪਰੇਅ ਤੁਸੀਂ ਨਾ ਕਰਵਾਓ, ਨਾ ਕਰਵਾਓ ਸਾਡੇ ਕੋਲੋਂ, ਕਿਉਂ ਛੋਟੀ ਫਸਲ 'ਚ ਚੱਲ ਜਾਂਦਾ ਸੀ। ਹੁਣ ਜਦੋਂ ਉਹਦੇ ਟਾਇਰ ਦੇ ਥੱਲੇ ਕੋਈ ਬੂਟਾ ਆ ਗਿਆ, ਸਾਰੀ ਮੁੰਜਰ ਹੀ ਖਤਮ ਹੋ ਜਾਣੀ।
ਆਖਿਰ ਦੇ ਵਿੱਚ ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਡਰੋਨ ਦੇ ਪ੍ਰਤੀ?
ਮੈਂ ਇਹੋ ਹੀ ਕਹਿਣਾ ਚਾਹੁੰਦਾ ਸਾਰੇ ਕਿਸਾਨ ਵੀਰਾਂ ਨੂੰ ਵੀ ਨਵੀਂ ਟੈਕਨੋਲੋਜੀ ਲਾਓ, ਵੱਧ ਚੜ੍ਹ ਕੇ ਆਓ, ਡੈਮੋ ਜ਼ਰੂਰ ਲਓ, ਵੇਖੋ, ਮਨ ਨੂੰ ਸ਼ਾਂਤੀ ਕਰੋ, ਚੰਗੀ ਤਰ੍ਹਾਂ ਵੇਖੋ ਖੇਤਾਂ ਦੇ ਵਿੱਚ ਜਾ ਕੇ, ਅੱਜ ਬਿਮਾਰੀ ਹੈਗੀ ਤਾਂ ਇਹਦਾ ਸਾਥ ਜ਼ਰੂਰ ਇੱਕ ਵਾਰ ਦਿਓ। ਇਹ ਵਧਣ ਵਾਲੀ ਚੀਜ਼ ਏ। ਗਾਂਹ ਆਪਾਂ ਨੂੰ ਵੀ ਜਿਵੇਂ ਫਸਲਾਂ ਆਉਂਦੀਆਂ ਜਾਂਦੀਆਂ ਨੇ, ਲੇਬਰ ਦੀ ਸਮੱਸਿਆ ਆ ਰਹੀ ਏ, ਉਸ ਨੂੰ ਮੁੱਖ ਰੱਖਦਿਆਂ ਇਹ ਡਿਜ਼ਾਈਨ ਕੀਤੀ ਗਈ। ਤਾਂ ਸਾਨੂੰ ਇਸ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ ਤੇ ਅਸੀਂ ਕਿਸਾਨ ਵੀਰਾਂ ਨੂੰ ਵੀ ਕਹਾਂਗੇ ਇਸ ਨੂੰ ਇੱਕ ਵਾਰ ਟਰਾਇਲ ਜ਼ਰੂਰ ਲਾਉਣਾ।
ਬਿਲਕੁਲ ਜੀ, ਸਾਨੂੰ ਜੋ ਕੀ ਹੈ ਅਸੀਂ ਪੰਜਾਬ ਦੇ ਵਿੱਚ ਆਈਟਾ NGO, Hasanpur agro farmer producer company ਦੇ RPTO ਅਤੇ ਸਿੰਘ ਐਗਰੋ ਨਰਸਰੀ ਜੰਡਿਆਲਾ ਗੁਰੂ ਦੇ ਸਹਿਯੋਗ ਨਾਲ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਡਰੋਨ ਦੇ ਡੈਮੋ ਲਾਏ ਜਾ ਰਹੇ ਆ। ਸੋ ਜਿਨ੍ਹਾਂ ਦਾ ਸਾਨੂੰ ਬਹੁਤ ਵਧੀਆ ਕਿਸਾਨਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ। ਲਗਭਗ ਅਸੀਂ ਤਕਰੀਬਨ ਅੱਜ ਸਾਨੂੰ ਤੀਜਾ ਦਿਨ ਹੋ ਗਿਆ ਵਾ, 2 ਦਿਨਾਂ ਦੇ ਵਿੱਚ 50 ਏਕੜ ਤੋਂ ਪਲੱਸ ਜਿਹੜੀ ਹੈ ਅਸੀਂ ਡੈਮੋ ਲਾ ਚੁੱਕੇ ਹਾਂ। ਮੇਰੇ ਨਾਲ ਪਾਇਲਟ ਮੌਜੂਦ ਨੇ, ਸੋ ਇਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ। ਇਹਨਾਂ ਨੇ ਬਹੁਤ ਵਧੀਆ ਮਤਲਬ ਕਿ ਆਪਣੀ ਸਰਵਿਸ ਦੇ ਰਹੇ ਆ ਹਰ ਤਰੀਕੇ ਦੇ ਨਾਲ। ਲਗਭਗ ਹੁਣ ਸਾਡੇ ਕੋਲ 2 ਦਿਨ ਹੋਰ ਬਚੇ ਆ। 2 ਦਿਨਾਂ ਦੇ ਵਿੱਚ ਸਾਡੀ ਕੋਸ਼ਿਸ਼ ਹੋਊਗੀ ਕਿ ਕੋਈ ਵੀ ਫਾਰਮਰ ਐਸਾ ਨਾ ਰਹਿ ਜਾਵੇ, ਜਿੱਦਾਂ ਫਾਜ਼ਿਲਕਾ, ਜਲਾਲਾਬਾਦ, ਅਬੋਹਰ ਦੇ ਨੇੜੇ, ਕਿ ਜਿਨ੍ਹਾਂ ਤੱਕ ਅਸੀਂ ਨਾ ਪਹੁੰਚ ਕਰ ਸਕੀਏ। ਔਰ ਇਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਡੈਮੋ ਲਗਾਵਾਂਗੇ ਤਾਂ ਕਿ ਕਿਸਾਨਾਂ ਨੂੰ ਜਿਹੜੀ ਹੈ ਇਹ ਨਵੀਂ ਟੈਕਨੋਲੋਜੀ ਆ ਰਹੀ, ਇਹਦੇ ਲਈ ਅਵੇਅਰ ਕਰੀਏ। ਸੋ ਇਸੇ ਕਰਕੇ ਸਾਨੂੰ ਲੋੜ ਹੈ ਤੁਹਾਡੇ ਸਾਰੇ ਪੰਜਾਬ ਦੇ ਕਿਸਾਨ ਭਰਾਵਾਂ ਦੇ ਸਾਥ ਦੀ ਲੋੜ ਹੈ। ਅਸੀਂ ਚਾਹੁੰਦੇ ਤੁਸੀਂ ਸਾਡਾ ਸਾਥ ਦਿਓ ਤੇ ਅਸੀਂ ਤੁਹਾਡੇ ਨਾਲ ਡੈਮੋ ਲਾਉਣ ਦੇ ਲਈ ਤੁਹਾਡੇ ਨਾਲ ਸੰਪਰਕ ਕਰਾਂਗੇ। ਤੁਸੀਂ ਸਾਡੇ ਜਿਹੜਾ WhatsApp number ਚੱਲ ਰਿਹਾ, ਸਾਡੇ Facebook ਜਿਹੜੇ ਅਕਾਊਂਟ, ਸੋਸ਼ਲ ਮੀਡੀਆ ਅਕਾਊਂਟ ਚੱਲ ਰਹੇ ਆ, ਤੁਸੀਂ ਉਹਨਾਂ ਦੇ ਰਾਹੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਪਿੰਡ ਦੇ ਸਾਰੇ ਸਹਿਯੋਗ ਦੇਣ ਵਾਲੇ ਸਹਿਯੋਗੀਆਂ ਦਾ ਜੀ। ਆਈਟਾ NGO ਤੋਂ ਸਤਵੰਤ ਸਿੰਘ ਸੰਧੂ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ।